GURUHARSAHAI ਦੇ ਫਰਦ ਕੇਂਦਰ ਦੇ ਵਿੱਚ ਮੌਜੂਦ ਹੈਗੇ ਆ ਤੇ ਇਹਨਾਂ ਮੁਲਾਜ਼ਮਾਂ ਦੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਰੋਟੀ ਦੇ ਲਾਲੇ ਪੈਣ ਵਾਲੇ ਨੇ, ਕਿਉਂਕਿ ਇਹਨਾਂ ਮੁਲਾਜ਼ਮਾਂ ਦਾ ਫਰਦ ਕੇਂਦਰ ਵਾਲਿਆਂ ਦਾ ਕੰਮ ਸੇਵਾ ਕੇਂਦਰਾਂ ਨੂੰ ਦਿੱਤਾ ਜਾ ਰਿਹਾ ਹੈ। ਤੇ ਹੁਣ ਮਨ ਦੇ ਵਿੱਚ ਉਦਾਸ ਨਾਲ ਫਿਰਦਾ ਹੈਗਾ ਵੀ ਕੰਮ ਉਧਰ ਚਲਾ ਜਾਊਗਾ, ਅਸੀਂ ਬੇਰੁਜ਼ਗਾਰ ਹੋ ਜਾਵਾਂਗੇ।
ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਬਹੁਤ ਨੌਕਰੀਆਂ ਦਿੱਤੀਆਂ, ਪਰ ਸਾਡੇ ਕੋਲ ਤਾਂ ਰੁਜ਼ਗਾਰ ਖੋਹਿਆ ਜਾ ਰਿਹਾ। ਇੱਕ ਸਾਡੀ ਤਨਖਾਹ ਥੋੜ੍ਹੀ ਆ ਤੇ ਇੱਕ ਸਾਡੇ ਕੋਲ ਰੁਜ਼ਗਾਰ ਵੀ ਖੋਹਿਆ ਜਾ ਰਿਹਾ।
ਗਰਮੀ ਦਾ ਮੌਸਮ ਜਿਵੇਂ ਚੱਲ ਰਿਹਾ ਹੈਗਾ, ਲਾਈਨਾਂ ਲੱਗ ਜਾਂਦੀਆਂ, ਲੋਕ ਫਰਦ ਕੇਂਦਰ 'ਚ ਆਪਦੀਆਂ ਨਕਲਾਂ ਲੈਣ ਲਈ, ਉਹ ਜਮ੍ਹਾਂਬੰਦੀਆਂ ਲੈਣ ਲਈ ਆਉਂਦੇ ਆ। ਸੇਵਾ ਕੇਂਦਰਾਂ ਦੇ ਵਿੱਚ ਪਹਿਲਾਂ ਹੀ ਟੋਕਨਾਂ ਤੇ ਕੰਮ ਹੁੰਦਾ, ਲਾਈਨਾਂ ਉੱਥੇ ਹੀ ਬਹੁਤ ਲੰਮੀਆਂ ਤੇ ਜੇ ਆਹ ਕੰਮ ਹੀ ਉੱਥੇ ਚਲਾ ਗਿਆ ਤਾਂ ਲੋਕਾਂ ਦੀ ਖੱਜਲ ਖੁਆਰੀ ਕਿੰਨੀ ਕੁ ਵਧੂਗੀ?
ਉਹ ਆਨਲਾਈਨ ਸਿਸਟਮ ਕਰਤਾ ਜੀ ਸਾਰਾ ਜੀ। ਅੱਜ ਫਰਦ ਤੁਸੀਂ ਕਢਾਉਂਦੇ ਹੋ, ਆਨਲਾਈਨ ਚੈੱਕ ਕਰਦੇ ਹੋ ਮੋਬਾਈਲ ਤੇ, ਪਹਿਲਾਂ ਤਾਂ ਨਹੀਂ ਹੁੰਦੀ ਸੀ ਨਾ।
ਨਹੀਂ।
ਅੱਜ ਜਦੋਂ ਆਨਲਾਈਨ ਹੋ ਗਿਆ ਸਿਸਟਮ, ਅੱਜ ਸਰਕਾਰ ਨੇ ਸਾਨੂੰ ਬਾਹਰ ਕੱਢ ਦਿੱਤਾ।
ਅੱਖਾਂ 'ਚ ਹੰਝੂ ਆ ਰਹੇ ਤੇਰੇ, ਹਨਾ, ਦੁੱਖ ਹੋ ਰਿਹਾ ਵੀ ਨੌਕਰੀ ਚਲੀ ਜਾਊਗੀ, ਕਿੱਥੋਂ ਘਰ ਦਾ ਪਾਲਣ ਪੋਸ਼ਣ ਹੋਊਗਾ, ਖਰਚੇ ਹੁੰਦੇ ਆ ਰਹੇ। ਪੰਜਾਬ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਗੱਲ ਦੇ ਵਾਅਦੇ ਦਾਅਵੇ ਕੀਤੇ ਸਨ ਕਿ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਪਰ ਜਿਨ੍ਹਾਂ ਨੌਜਵਾਨਾਂ ਨੂੰ ਨੌਕਰੀਆਂ ਮਿਲੀਆਂ ਹੋਈਆਂ ਨੇ, ਪੰਜਾਬ ਸਰਕਾਰ ਉਹਨਾਂ ਨੂੰ ਹੁਣ ਬੇਰੁਜ਼ਗਾਰ ਕਰਨ ਜਾ ਰਹੀ ਹੈ। ਗੱਲ ਕਰ ਰਹੇ ਹਾਂ ਫਰਦ ਕੇਂਦਰ ਵਿੱਚ ਕੰਮ ਕਰਦੇ ਮੁਲਾਜ਼ਮਾਂ ਦੀ। GURUHARSAHAI ਦੇ ਫਰਦ ਕੇਂਦਰ ਦੇ ਵਿੱਚ ਮੌਜੂਦ ਹੈਗੇ ਆ ਤੇ ਇਹਨਾਂ ਮੁਲਾਜ਼ਮਾਂ ਦੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਰੋਟੀ ਦੇ ਲਾਲੇ ਪੈਣ ਵਾਲੇ ਨੇ, ਕਿਉਂਕਿ ਇਹਨਾਂ ਮੁਲਾਜ਼ਮਾਂ ਦਾ ਫਰਦ ਕੇਂਦਰ ਵਾਲਿਆਂ ਦਾ ਕੰਮ ਸਾਂਝ ਸੇਵਾ ਕੇਂਦਰਾਂ ਨੂੰ ਦਿੱਤਾ ਜਾ ਰਿਹਾ ਹੈ। ਜਿਸ ਕਰਕੇ ਇੱਕ ਐਲਾਨ ਜਿਹੜਾ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨ ਕਰ ਦਿੱਤਾ ਗਿਆ ਸੀ, ਉਸ ਐਲਾਨ ਤੋਂ ਬਾਅਦ ਇਹਨਾਂ ਮੁਲਾਜ਼ਮਾਂ ਦੇ ਵਿੱਚ ਨਮੋਸ਼ੀ ਪਾਈ ਜਾ ਰਹੀ ਹੈ ਤੇ ਇੱਕ ਮੰਗ ਪੱਤਰ ਵੀ ਐਸਡੀਐਮ GURUHARSAHAI ਨੂੰ ਦੇ ਚੁੱਕੇ ਆ। ਗੱਲਬਾਤ ਕਰ ਲੈਂਦੇ ਹੈਗੇ ਹਰਜੀਤ ਹੋਰੀ ਨੇ। ਹਰਜੀਤ ਜੀ, ਕਿੰਨੇ ਸਾਲਾਂ ਤੋਂ ਸੀ ਫਰਦ ਕੇਂਦਰ 'ਚ ਕਿੰਨੇ ਮੁਲਾਜ਼ਮ ਕੰਮ ਕਰਦੇ ਸੀ, ਕਿਵੇਂ ਹੁਣ ਮਨ ਦੇ ਵਿੱਚ ਉਦਾਸ ਨਾਲ ਫਿਰਦਾ ਹੈਗਾ ਵੀ ਕੰਮ ਉਧਰ ਚਲਾ ਜਾਊਗਾ, ਅਸੀਂ ਬੇਰੁਜ਼ਗਾਰ ਹੋ ਜਾਵਾਂਗੇ?
ਭਾਜੀ, ਸਾਨੂੰ 2007 ਤੋਂ ਅਸੀਂ ਕੰਮ ਕਰਦੇ ਪਏ ਹਾਂ, ਠੀਕ ਹੈ। ਅਸੀਂ 7 ਮੁਲਾਜ਼ਮ ਸੇਵਾ ਕੇਂਦਰ ਫਰਦ ਕੇਂਦਰ 'ਚ ਕੰਮ ਕਰਦੇ ਪਏ ਹਾਂ। ਜਿਹੜਾ ਸਾਡੇ ਇੰਨੇ ਚਿਰ ਦਾ ਕੰਮ ਕਰਦੇ ਪਏ ਅਸੀਂ, ਉਹ ਸੇਵਾ ਕੇਂਦਰ ਇੱਕੋ ਦਮ ਜਾ ਕੇ ਸਾਡੇ 'ਤੇ ਛੱਡਿਆ ਜਾ ਰਿਹਾ ਵੀ ਉੱਥੇ ਚਲਾ ਜਾਣਾ, ਠੀਕ ਹੈ। ਸਾਡੀਆਂ 2-2 3-3 ਮਹੀਨੇ ਤੋਂ ਤਨਖਾਹਾਂ ਰੁਕੀਆਂ ਪਈਆਂ ਨੇ। ਅਸੀਂ ਕੰਟਰੈਕਟ ਬੇਸ 'ਤੇ ਲੱਗੇ, ਪਰ ਸਾਨੂੰ ਇੱਕੋ ਯਕਦਮ ਹੀ ਸਾਨੂੰ 2 ਮਹੀਨੇ ਤੋਂ ਤਨਖਾਹਾਂ ਨਹੀਂ ਮਿਲੀਆਂ, ਤਾਂ ਅਸੀਂ ਦੱਸੋ ਹੁਣ ਕੀ ਕਰ ਸਕਦੇ ਸੀ? ਸਰਕਾਰਾਂ ਨੇ ਜੋ ਵੀ ਕੀਤਾ, ਸਰਕਾਰ ਕਹਿੰਦੀ ਵੀ ਮੈਂ ਨਵੀਆਂ ਨੌਕਰੀਆਂ ਬਹੁਤ ਦੇ ਰਿਹਾ। ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਬਹੁਤ ਨੌਕਰੀਆਂ ਦਿੱਤੀਆਂ, ਪਰ ਸਾਡੇ ਕੋਲ ਤਾਂ ਰੁਜ਼ਗਾਰ ਖੋਹਿਆ ਜਾ ਰਿਹਾ ਨਾ। ਇੱਕ ਸਾਡੀ ਤਨਖਾਹ ਥੋੜ੍ਹੀ ਆ ਤੇ ਇੱਕ ਸਾਡੇ ਕੋਲ ਰੁਜ਼ਗਾਰ ਵੀ ਖੋਹਿਆ ਜਾ ਰਿਹਾ।
ਹਰਜੀਤ, ਕੰਮ ਇੱਥੇ ਬਹੁਤ ਰਹਿੰਦਾ ਹੈਗਾ, ਗਰਮੀ ਦਾ ਮੌਸਮ ਜਿਵੇਂ ਚੱਲ ਰਿਹਾ ਹੈਗਾ, ਲਾਈਨਾਂ ਲੱਗ ਜਾਂਦੀਆਂ, ਲੋਕ ਫਰਦ ਕੇਂਦਰ 'ਚ ਆਪਦੀਆਂ ਨਕਲਾਂ ਲੈਣ ਲਈ, ਉਹ ਜਮ੍ਹਾਂਬੰਦੀਆਂ ਲੈਣ ਲਈ ਆਉਂਦੇ ਆ। ਸੇਵਾ ਕੇਂਦਰਾਂ ਦੇ ਵਿੱਚ ਪਹਿਲਾਂ ਹੀ ਟੋਕਨਾਂ ਤੇ ਕੰਮ ਹੁੰਦਾ, ਲਾਈਨਾਂ ਉੱਥੇ ਹੀ ਬਹੁਤ ਲੰਮੀਆਂ ਤੇ ਜੇ ਆਹ ਕੰਮ ਹੀ ਉੱਥੇ ਚਲਾ ਗਿਆ ਤਾਂ ਲੋਕਾਂ ਦੀ ਖੱਜਲ ਖੁਆਰੀ ਕਿੰਨੀ ਕੁ ਵਧੂਗੀ?
ਇਹ ਤਾਂ ਪਬਲਿਕ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਜਿੰਨਾ ਵੀ ਕੰਮ ਹੈ ਸਾਰਾ ਅੱਗੇ ਬਹੁਤ ਜ਼ਿਆਦਾ ਉਹਨਾਂ ਕੋਲ ਅੱਗੇ ਆ, ਤੇ ਇਹ ਕੰਮ ਤਾਂ ਵੈਸੇ ਹੀ ਉਹਨਾਂ ਕੋਲੋਂ ਨਹੀਂ ਸਾਂਭਿਆ ਜਾਣਾ ਇੰਨਾ ਜ਼ਿਆਦਾ। ਸਾਡੇ ਕੋਲ ਇੰਨਾ ਜ਼ਿਆਦਾ ਕੰਮ, ਥੋੜ੍ਹਾ ਜਿਹਾ ਕੰਮ ਜਿਹੜਾ ਸਾਡੇ ਕੋਲ ਨਹੀਂ ਸਾਂਭਿਆ ਜਾਂਦਾ, ਉਹ ਇੰਨੇ ਕੰਮ ਕਿੱਥੇ ਸਾਂਭ ਲੈਣਗੇ ਫਰਦ ਕੇਂਦਰ ਦਾ ਕੰਮ। ਇਹ ਤਾਂ ਸਰਕਾਰਾਂ ਨੂੰ, ਅਸੀਂ ਤਾਂ ਇੰਨੇ ਸਾਲਾਂ ਤੋਂ ਟ੍ਰੇਨ ਆ, ਪਰ ਜਿਹੜੇ ਨਵੇਂ ਬੰਦੇ ਨੂੰ ਪਤਾ ਹੀ ਨਹੀਂ।
ਅਨਟ੍ਰੇਨਡ ਖਸਰਾ ਨੰਬਰ ਕਿਵੇਂ ਲੱਭੂਗਾ, ਕਿੱਲਾ ਨੰਬਰ ਕਿਵੇਂ ਲੱਭੂਗਾ, ਇਹ ਵੀ ਪ੍ਰੋਬਲਮ ਹੈ।
ਕਿਵੇਂ ਲੱਭਣਗੇ? ਹਾਂ, ਅਨਟ੍ਰੇਨ ਬੰਦੇ ਨੂੰ ਤਾਂ ਬੜਾ ਟਾਈਮ ਲੱਗਿਆ, ਸਾਨੂੰ ਇੰਨੇ ਇੰਨੇ ਸਾਲ ਹੋ ਗਏ ਨੇ ਕੰਮ ਕਰਦਿਆਂ ਨੂੰ, ਸਾਨੂੰ ਇੰਨਾ ਇੰਨਾ ਟਾਈਮ ਲੱਗ ਜਾਂਦਾ, ਜਿਹੜੇ ਨਵੇਂ ਬੰਦਿਆਂ ਨੂੰ।
ਬਿਲਕੁਲ ਜੀ, ਇੱਕ ਦਿੱਕਤ ਹੋਰ ਆ ਗਈ, ਜਿੱਦਾਂ ਪਟਵਾਰੀ ਆ ਕੇ ਇੰਤਕਾਲਾਂ ਦਾ ਕੰਮ ਹੈਗਾ, ਕੋਲ ਬੈਠ ਕੇ ਕੰਮ ਕਰਵਾਉਂਦੇ ਹੈਗੇ। ਨਵੇਂ ਉੱਥੇ ਕਿੱਥੇ ਬੈਠਣਗੇ? ਨਹੀਂ ਤਾਂ ਥਾਂ ਹੀ ਨਹੀਂ ਹੈਗੀ, ਸਥਾਨ ਹੀ ਨਹੀਂ ਹੈਗਾ ਉੱਥੇ, ਤਾਂ ਪਹਿਲਾਂ ਭੀੜ ਰਹਿੰਦੀ ਹੈ।
ਨਹੀਂ ਬਿਲਕੁਲ, ਉਹਨਾਂ ਕੋਲ ਤਾਂ ਪਹਿਲਾਂ ਟਾਈਮ ਨਹੀਂ ਗਾ ਜੀ।
ਹੂੰ
ਦੇਖੋ ਜੀ, ਅੱਜ ਸਾਨੂੰ ਪੂਰੀ ਕੰਪਨੀ ਆਏ ਨੂੰ 22 ਸਾਲ ਹੋ ਗਏ। ਪਹਿਲਾਂ ਸੀ ਕਾਗਜ਼ੀ ਕੰਮ ਜੀ, ਉਹ ਤੋਂ ਬਾਅਦ ਆਈ ਕੰਪਨੀ ਜੀ ਆਨਲਾਈਨ ਕਰਨ ਵਾਸਤੇ ਜੀ।
ਹੂੰ
ਜਦੋਂ ਕੰਮ ਸਾਰਾ ਆਨਲਾਈਨ ਕੀਤਾ ਜੀ, ਦਿਨ ਰਾਤ ਲਾਇਆ ਜੀ, ਕੰਪਨੀ ਸਖਤ ਮਿਹਨਤ ਕੀਤੀ ਜੀ।
ਸਖਤ ਮਿਹਨਤ ਲਾਈ ਅਸੀਂ ਆਨਲਾਈਨ ਕਰਨ,
ਜਦੋਂ ਆਪਰੇਟਰ ਪੂਰਾ 900 ਆਪਰੇਟਰ ਹੈ ਜੀ ਪੰਜਾਬ ਦਾ, ਜਦੋਂ ਉਹਨਾਂ ਨੇ ਪੂਰਾ ਦਿਨ ਰਾਤ ਕਰਕੇ ਜੀ ਜਦੋਂ ਆਨਲਾਈਨ ਸਿਸਟਮ ਕਰਤਾ ਜੀ ਸਾਰਾ ਜੀ। ਅੱਜ ਫਰਦ ਤੁਸੀਂ ਕਢਾਉਂਦੇ ਹੋ, ਆਨਲਾਈਨ ਚੈੱਕ ਕਰਦੇ ਹੋ ਮੋਬਾਈਲ 'ਤੇ, ਪਹਿਲਾਂ ਤਾਂ ਨਹੀਂ ਹੁੰਦੀ ਸੀ ਨਾ।
ਨਹੀਂ।
ਅੱਜ ਜਦੋਂ ਆਨਲਾਈਨ ਹੋ ਗਿਆ ਸਿਸਟਮ, ਅੱਜ ਸਰਕਾਰ ਨੇ ਸਾਨੂੰ ਬਾਹਰ ਕੱਢ ਦਿੱਤਾ ਵੀ ਕੰਪਨੀ ਨੂੰ
ਹੂੰ
ਸਾਰਾ ਕੰਮ ਕੰਪਲੀਟ ਕਰਕੇ
ਸਾਰਾ ਕੰਮ ਕੰਪਲੀਟ ਹੋਣ ਦੇ ਬਾਵਜੂਦ ਹੀ। ਸਾਡੇ ਕੋਲ ਇੱਕ ਕੰਮ ਨਹੀਂ ਹੈਗਾ ਜੀ, ਸਰਕਾਰ ਦੇ ਵੀ ਕੰਮ ਹੈਗੇ ਜੀ, ਵੋਟਾਂ ਦਾ ਜੀ, ਸਨਮਾਨ ਨਿਧੀ ਦਾ ਹੈਗਾ ਜੀ। ਪਿੱਛੇ ਜੇ ਕੰਮ ਚੱਲੇ ਸੀ, ਫਾਰਮ ਸਾਡੇ ਕੋਲ ਲੈ ਕੇ ਆ ਗਿਆ ਜੀ। ਅਸੀਂ 7 ਵਜੇ ਘਰੇ ਜਾਂਦੇ ਰਹੇ, 10 ਸਾਨੂੰ ਵੱਜ ਜਾਂਦੇ ਸੀ ਘਰੇ ਜਾਂਦੇ ਤੱਕ ਜੀ। ਦਿਨ ਰਾਤ ਅਸੀਂ ਕੀਤਾ। ਅੱਜ ਸਾਡੇ ਬਾਰੇ ਇਹਨਾਂ ਸੋਚਿਆ ਨਹੀਂ ਵੀ ਕੰਮ ਸਾਰਾ ਸੇਵਾ ਕੇਂਦਰ ਨੂੰ ਦਿੱਤੀ ਜਾਂਦੇ ਜੀ, ਕੰਪਨੀ ਨੂੰ ਬਾਹਰ ਕੱਢ ਕੇ ਜੀ, ਜਿਸ ਕਾਰਨ ਅਸੀਂ ਸਾਰੇ ਬੇਰੁਜ਼ਗਾਰ ਹੋ ਰਹੇ ਜੀ।
ਅੱਛਾ, ਤੇ ਤੁਸੀਂ ਉਦੋਂ ਲੋਕਾਂ ਨੇ ਬਦਲਾਵ ਦੇ ਨਾਂ ਤੇ ਵੋਟਾਂ ਪਾ ਦਿਆਂ ਵੀ ਬਦਲਾਵ ਆਊ, ਤੁਹਾਡੇ ਲਈ ਬਦਲਾਵ ਫਿਰ ਕੀ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਅਸੀਂ ਸੋਚਿਆ ਸੀ ਪਹਿਲਾਂ ਵੀ ਨਵੀਂ ਸਰਕਾਰ ਹੈ, ਸਾਡੇ ਲਈ ਕੁਝ ਕਰੂਗੀ, ਇੱਕ ਵਾਰੀ ਹੋਰ ਮੌਕਾ ਇਹਨੂੰ ਦੇ ਦਿੰਦੇ ਹਾਂ ਜੀ, ਨਵੀਂ ਸਰਕਾਰ ਹੈਗੀ ਏ, ਅਸੀਂ ਮੌਕਾ ਦੇ ਤਾ ਜੀ।
ਹੂੰ ਹੂੰ
ਹੁਣ ਵੇਖ ਲਓ ਜੀ, 3 ਸਾਲ ਹੋ ਗਏ ਸਾਨੂੰ ਸਰਕਾਰ।
ਬਈ ਅੱਖਾਂ 'ਚ ਹੰਝੂ ਆ ਰਹੇ ਤੇਰੇ, ਹਨਾ, ਦੁੱਖ ਹੋ ਰਿਹਾ ਵੀ ਨੌਕਰੀ ਚਲੀ ਜਾਊਗੀ, ਕਿੱਥੋਂ ਘਰ ਦਾ ਪਾਲਣ ਪੋਸ਼ਣ ਹੋਊਗਾ, ਖਰਚੇ ਹੁੰਦੇ ਆ ਰਹੇ।
ਬਹੁਤ ਹੀ ਬਿਲਕੁਲ ਜੀ ਸਰ, ਇੱਕ ਤਾਂ ਬਹੁਤ ਘੱਟ ਤਨਖਾਹ ਹੈਗੀ ਜੀ, ਇੰਨੀਆਂ ਤਨਖਾਹਾਂ ਘੱਟ ਨੇ ਜੀ, ਉਹਨੂੰ ਦੱਸ ਨਹੀਂ ਸਕਦੇ ਵੀ।
ਅਸੀਂ ਫਿਰ ਵੀ ਕਿਰਾਇਆ ਲਾ ਕੇ ਆਏ ਹਾਂ।
ਅਸੀਂ ਫਿਰ ਵੀ ਆਪਦੇ ਪੱਲੋਂ ਪੈਸਾ ਖਰਚ ਕਰਕੇ ਹੀ ਆ ਰਹੇ ਹਾਂ ਜੀ। 3 ਮਹੀਨੇ ਹੋ ਗਏ ਸਾਡੀ ਤਨਖਾਹ ਵੀ ਨਹੀਂ ਆਈ ਜੀ। ਵੇਖੋ, ਇੰਨੀ ਤੋਂ ਘੱਟ ਤਨਖਾਹ, ਖਰਚੇ ਕਿੰਨੇ ਜ਼ਿਆਦਾ ਹੈਗੇ ਜੀ, ਉਹਨਾਂ ਕਾਰਨ ਜੀ ਬਹੁਤ ਔਖਾ ਜੀ।
ਹਾਂ ਹਰਜੀਤ, ਕੀ ਦੇਖਦਾ ਹੈ ਵੀ ਜਿਵੇਂ ਹੁਣ ਇਹ ਸੱਤ ਤੇਰੇ ਸਾਥੀ ਹੈਗੇ ਆ, ਸੱਤ ਬੇਰੁਜ਼ਗਾਰ ਹੋ ਗਏ, ਕਿਵੇਂ ਪਾਲਣ ਪੋਸ਼ਣ ਹੋਊਗਾ? ਸਰਕਾਰ ਕਹਿੰਦੀ ਸੀ ਨੌਕਰੀਆਂ ਆ ਗਈਆਂ, ਘਰ ਘਰ ਨੌਕਰੀ ਬਚਾ ਦਿਆਂਗੇ, ਹੁਣ ਮੈਨੂੰ ਲੱਗਦਾ ਖੋਈ ਜਾ ਰਹੀ ਹੈ।
ਨਹੀਂ ਨਹੀਂ, ਬਹੁਤ ਹੀ ਔਖਾ ਹੋ ਰਿਹਾ ਜੀ ਹੁਣ ਤਾਂ। ਸਾਨੂੰ ਅੱਗੇ ਕੁਛ ਦਿਸਦਾ ਹੀ ਨਹੀਂ, ਕਿਉਂਕਿ ਸਾਡੀ ਉਮਰ ਵੀ ਲੰਘ ਚੁੱਕੀ ਆ, ਅਸੀਂ ਹੋਰ ਕੰਮ ਕਰ ਵੀ ਨਹੀਂ ਸਕਦੇ।
ਹੂੰ
ਇੰਨੇ ਸਾਲਾਂ ਤੋਂ ਅਸੀਂ ਇਸ ਕੰਮ 'ਤੇ ਮਿਹਨਤ ਕੀਤੀ, ਪਰ ਸਾਨੂੰ ਮਿਲਿਆ ਕੁਛ ਵੀ ਨਹੀਂ। ਅਸੀਂ ਸੋਚਿਆ ਸੀ ਨਵੀਂ ਸਰਕਾਰ ਆਵੇਗੀ, ਸਾਨੂੰ ਕੁਛ ਨਾ ਕੁਛ ਦੇਵੇਗੀ, ਤਨਖਾਹਾਂ ਵਧਣਗੀਆਂ, ਕਮਾਨ
ਵੀ ਕੋਈ ਤਨਖਾਹਾਂ ਵਧਣਗੀਆਂ, ਕੋਈ ਮਾਣ ਭੱਤਾ ਮਿਲੂਗਾ।
ਪੱਕੇ ਕਰ ਦੂ ਸਾਨੂੰ, ਰੁਪਈਏ ਦਾ ਆਰਡਰ ਲੈ ਲੂ ਜੀ।
ਭੱਤਾ ਮਿਲੇਗਾ, ਪਰ ਇਹਨਾਂ ਨੇ ਸਾਡਾ ਸਾਰਾ ਹੀ ਪਾਣੀ ਫੇਰਤਾ। ਜੋ ਵੀ ਅਸੀਂ ਇੰਨੀ ਮਿਹਨਤ ਕੀਤੀ ਆ, ਸਾਡੇ ਕੁਛ ਪੱਲੇ ਨਹੀਂ ਪਿਆ।
ਹੂੰ
ਕਿ ਅਸੀਂ ਅੱਜ ਸੋਚਦੇ ਹਾਂ ਕੋਈ ਹੋਰ ਕੰਮ ਕੀਤਾ ਹੁੰਦਾ, ਉਹਦਾ ਹੀ ਕਰਦੇ, ਕੋਈ ਬਹਿ ਜਾਂਦੇ, ਦੁਕਾਨ ਬਣਾ ਲੈਂਦੇ, ਪਰ ਅੱਜ ਸੋਚ ਲੈਂਦੇ ਕਿ
ਸਰ, ਇਹ 'ਚ ਕਈ ਆਪਰੇਟਰ ਇਹੋ ਜਿਹੇ ਹੈਗੇ ਜਿਹੜੇ ਏਜ ਓਵਰ ਹੋ ਚੁੱਕੇ ਆ, ਜਿਹੜੇ ਏਜ ਓਵਰ ਹੋ ਚੁੱਕੇ ਉਹਨਾਂ ਲਈ ਕੀ ਕਿੱਤਾ ਬਚਣਾ ਜੀ?
ਜੇ ਪਹਿਲਾਂ ਹੁੰਦਾ ਤੇ ਕੁਝ ਕਰ ਲੈਂਦੇ, ਕੋਈ ਕਿਤਾਬ ਦਾ ਖੋਲ੍ਹ ਲੈਂਦੇ, ਪਰ ਅੱਜ ਜਿਹੜੇ ਏਜ ਓਵਰ ਹੋ ਗਏ, ਉਹ ਕੀ ਕਰਨਗੇ ਜੀ ਹੁਣ ਜੀ?
ਪੰਜਾਬ ਲੈਵਲ ਤੇ ਤੁਹਾਡੀ ਯੂਨੀਅਨ ਹੋਊਗੀ, ਕੋਈ ਐਕਸ਼ਨ ਲੈਣ ਜਾ ਰਹੀ ਹੈ ਯੂਨੀਅਨ ਜਾਂ ਤੁਸੀਂ ਸਹਿਯੋਗ ਕਰਨ ਜਾ ਰਹੇ ਹੋ ਕੋਈ?
ਹਾਂਜੀ, ਮਿਲ ਰਹੇ ਆ ਕੋਈ, ਉਹ ਕਹਿੰਦੇ ਵੀ ਹੋ ਰਹੀ ਹੈ ਗੱਲਬਾਤ, ਪਰ ਜੀ ਕੋਈ ਪਤਾ ਨਹੀਂ ਜੀ।
ਬਿਲਕੁਲ ਜੀ, ਇਹਨਾਂ ਦੇ ਅੱਖਾਂ ਤੁਸੀਂ ਵੇਖ ਸਕਦੇ ਹੋ ਜਿਨ੍ਹਾਂ ਦੇ
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਕੰਮ ਹੈ ਇੱਥੇ ਚੱਲਦਾ ਪਿਆ ਸੀ, ਬੜਾ ਸੋਹਣਾ ਚੱਲਦਾ ਪਿਆ ਸੀ, ਜਿਹੜਾ ਸੇਵਾ ਕੇਂਦਰ ਦੀ ਬਜਾਏ ਤੁਸੀਂ ਕਰਦੇ ਪਏ ਜੀ, ਉਹ ਫਰਦ ਕੇਂਦਰ ਵਿੱਚ ਚੱਲਣ ਦਿਓ, ਨਾ ਪਬਲਿਕ ਤੰਗ ਹੋਵੇ, ਨਾ ਕੋਈ ਮੁਲਾਜ਼ਮ ਤੰਗ ਹੋਵੇ।
ਬਿਲਕੁਲ ਜੀ, ਇਹਨਾਂ ਦਾ ਕੰਮ ਕਿਸੇ ਹੋਰ ਨੂੰ ਦਿੱਤਾ ਜਾ ਰਿਹਾ ਤੇ ਇਹਨਾਂ ਨੂੰ ਬੇਰੁਜ਼ਗਾਰ ਕੀਤਾ ਜਾ ਰਿਹਾ। ਬੇਰੁਜ਼ਗਾਰ ਹੋਣ ਦੀ ਜੇਕਰ ਗੱਲ ਕਰ ਲੈਂਦੇ ਹੈਗੇ ਆ ਤਾਂ ਇਹਨਾਂ ਦੀਆਂ ਅੱਖਾਂ, ਬਾਈ ਹੋਰਾਂ ਦੀਆਂ ਅੱਖਾਂ ਗੱਲ ਕਰਦੇ ਕਰਦੇ ਨਮ ਹੋ ਗਈਆਂ, ਕਿਉਂਕਿ ਕਿਸੇ ਬੰਦੇ ਨੇ ਮੋਬਾਈਲ ਵੀ ਕਿਸ਼ਤਾਂ ਤੇ ਲੈ ਰੱਖਿਆ ਹੁੰਦਾ ਹੈ, ਘਰ ਦਾ ਖਰਚਾ ਵੀ ਹੁੰਦਾ ਹੈ, ਓਵਰ ਏਜ ਹੋ ਗਏ। ਹੁਣ ਉਹਨਾਂ ਨੂੰ ਇਹ ਸੋਚ ਰਿਹਾ, ਜੇਕਰ ਸਾਨੂੰ ਇੱਥੋਂ ਕੱਢ ਕੇ ਦਿੱਤਾ ਜਾਊਗਾ ਤਾਂ ਅਸੀਂ ਅੱਗੇ ਨੌਕਰੀ ਕਿੱਥੇ ਕਰਾਂਗੇ, ਕੀ ਕੰਮ ਕਰਾਂਗੇ? ਹਰੇਕ ਬੰਦੇ ਦੇ ਘਰ ਦੇ ਖਰਚੇ ਆ, ਪਰ ਪੰਜਾਬ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਿਉਂ ਕੀਤਾ? ਬੜੀ ਵੱਡੀ ਗੱਲ ਹੈ ਤੇ ਸੋਚਣ ਵਾਲੀ ਗੱਲ ਹੈਗੀ। ਇੱਕ ਵਾਰ ਫਿਰ ਸਰਕਾਰ ਨੂੰ ਇਸ ਮਸਲੇ ਤੇ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਸੇਵਾ ਕੇਂਦਰਾਂ ਦੇ ਵਿੱਚ ਤਾਂ ਲੋਕ ਪਹਿਲਾਂ ਹੀ ਕਾਫੀ ਖੱਜਲ ਖੁਆਰ ਹੁੰਦੇ ਆ, ਆਪਦੇ ਕੰਮਕਾਰ ਦੇ ਲਈ ਲੰਮੀਆਂ ਕਤਾਰਾਂ ਲੱਗਦੀਆਂ, ਪਰ ਜੇਕਰ ਇਹ ਵੀ ਕੰਮ ਉੱਥੇ ਚਲਾ ਗਿਆ ਤਾਂ ਲੋਕਾਂ ਦੀ ਖੱਜਲ ਖੁਆਰੀ ਵਧੂਗੀ ਤੇ ਨਾਲ ਇਹ ਲੋਕ ਬੇਰੁਜ਼ਗਾਰ ਹੋ ਜਾਣਗੇ। ਤੇ ਪੰਜਾਬ ਸਰਕਾਰ ਨੂੰ ਚਾਹੀਦਾ ਹੈਗਾ ਇਹਨਾਂ ਲੋਕਾਂ ਦੀ ਮੰਗ ਵੱਲ ਜ਼ਰੂਰ ਧਿਆਨ ਕੀਤਾ ਜਾਵੇ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਸਿੰਘ, ਫਰਦ ਕੇਂਦਰ GURUHARSAHAI।